ਬੰਦ ਰਹੂਗੀ। ਤਾਂ ਕੱਲ ਫਿਰ ਆਪ ਹੀ ਸਾਡੇ ਕੋਲ ਆਉਂਦੇ ਆ ਕਿ ਅਸੀਂ ਯੂਨੀਵਰਸਿਟੀ ਬੰਦ ਕਰ ਦਿੰਨੇ ਆ ਤੇ ਇੱਥੇ ਛੁੱਟੀ ਅਨਾਉਂਸ ਕਰਤੀ ਉਹਨਾਂ ਤੋਂ। ਇੱਥੇ ਜਿੰਨੇ ਯੂਨੀਵਰਸਿਟੀ 'ਚ ਪੇਪਰ ਸੀਗੇ ਉਹ ਪੋਸਟਪੋਨ ਕਰਤੇ ਤੇ ਐਡਮਿਨ ਬਲਾਕ ਬੰਦ ਪਿਆ, ਇੱਥੇ ਦੁਕਾਨਾਂ ਬੰਦ ਪਈਆਂ, ਸਾਰੇ ਦਾ ਸਾਰਾ ਕੈਂਪਸ ਮਤਲਬ ਫੰਕਸ਼ਨਿੰਗ, ਵੀਸੀ ਆਫਿਸ ਚਾਹੇ ਹੋਰ ਵੀ ਆਫਿਸ ਆ, ਡੀਨ ਆਫਿਸ ਆ, ਸਾਰੇ ਆਫਿਸ ਬੰਦ ਪਏ ਆ। ਮਤਲਬ ਕਿ ਸ਼ਾਮ ਨੂੰ, ਅੱਜ ਸ਼ਾਮ ਨੂੰ 5 ਵਜੇ ਪ੍ਰੈਸ ਕਾਨਫਰੰਸ ਆ, ਉਹਦੇ 'ਚ ਵੀ ਪਹੁੰਚੋ, ਉਹਦੇ 'ਚ ਅਗਲੀ ਕਾਲ ਦੀ ਵੀ ਅਨਾਉਂਸਮੈਂਟ ਕਰਾਂਗੇ ਤੇ ਹੋਰ ਆਉਣ ਵਾਲੇ ਦਿਨਾਂ 'ਚ ਮੋਰਚੇ ਦੀ ਕੀ ਰੂਪਰੇਖਾ ਰਹੂਗੀ ਤੇ ਹੁਣ ਤੱਕ ਦੇ ਪਿਛਲੇ ਆਪਣੇ।
ਗਗਨ, ਅੱਜ ਜਿਹੜਾ ਪ੍ਰੋਟੈਸਟ ਹੋ ਰਿਹਾ ਯੂਨੀਵਰਸਿਟੀ, ਤੁਹਾਡਾ ਪਹਿਲਾਂ ਹੀ ਐਲਾਨ ਸੀਗਾ, ਹੁਣ ਕਿੱਦਾਂ ਚੱਲ ਰਿਹਾ ਤੁਹਾਡਾ ਪ੍ਰੋਟੈਸਟ ਤੇ ਅੱਗੇ ਹੁਣ ਕੀ ਰਣਨੀਤੀ ਰਹੇਗੀ?
ਤੁਸੀਂ ਦੇਖ ਰਹੇ ਹੋ 3 ਤਾਰੀਖ ਤੋਂ ਮੋਰਚਾ ਲਗਾਤਾਰ ਚੜ੍ਹਦੀ ਕਲਾ 'ਚ ਲਗਾਤਾਰ ਵੱਧ ਰਿਹਾ ਹੈ। ਸਟੂਡੈਂਟਸ ਦੀ ਪਾਰਟਿਸਪੇਸ਼ਨ ਵੀ ਵੱਧ ਰਹੀ ਆ ਤੇ ਬਾਹਰੋਂ ਵੀ ਚਾਹੇ ਪੁਆਧ ਦੇ ਪਿੰਡਾਂ ਤੋਂ ਲੋਕਾਂ ਦੇ ਮਤਲਬ ਲਗਾਤਾਰ ਲੰਗਰ ਇੱਥੇ ਵੱਧ ਰਹੇ ਆ, ਪੰਜਾਬ ਤੋਂ ਇੱਥੇ ਆਉਣ ਵਾਲੇ ਲੋਕਾਂ ਦੀ ਗਿਣਤੀ ਵੱਧ ਰਹੀ ਆ ਤੇ ਮੋਰਚਾ ਲਗਾਤਾਰ ਫੈਲ ਰਿਹਾ। ਲੋਕਾਂ ਨੂੰ ਲੱਗਦਾ ਕਿ ਯੂਨੀਵਰਸਿਟੀ ਸਾਡੀ ਆ, ਚੰਡੀਗੜ੍ਹ ਸਾਡਾ ਤੇ ਇੱਥੇ ਉਹ ਆਪਦਾ ਹੱਕ ਜਮਾਉਣ ਵੀ ਆਉਂਦੇ ਆ। ਮੋਰਚੇ ਵੱਲੋਂ 26 ਨਵੰਬਰ ਨੂੰ ਯੂਨੀਵਰਸਿਟੀ ਬੰਦ ਦੀ ਕਾਲ ਸੀਗੀ। ਯੂਨੀਵਰਸਿਟੀ ਪ੍ਰੋਫੈਸਰਾਂ ਨੇ, ਵੀਸੀ ਨੇ, ਰਜਿਸਟਰਾਰ ਨੇ, ਹੋਰ ਕੁਛ ਇੱਥੇ ਸੰਘੀ ਪ੍ਰੋਫੈਸਰ ਹੈਗੇ ਆ ਪ੍ਰਵੀਨ ਗੋਇਲ ਵਰਗੇ, ਪ੍ਰਿਯਤੋਸ਼ ਵਰਗੇ, ਉਹਨਾਂ ਨੇ ਜ਼ੋਰ ਲਾ ਲਿਆ ਕਿ ਯੂਨੀਵਰਸਿਟੀ ਖੁਲ੍ਹਾਉਣੀ ਆ, ਖੁਲ੍ਹਾਵਾਂਗੇ, ਮੀਟਿੰਗਾਂ ਕਰੀਆਂ, ਸਿਗਨੇਚਰ ਕੈਂਪੇਨਾਂ ਕਰੀਆਂ, ਪਰ ਉਹਨਾਂ ਨੇ ਜਦੋਂ ਸਾਨੂੰ ਚੈਲੰਜ ਕਰਿਆ ਯੂਨੀਵਰਸਿਟੀ ਖੁਲ੍ਹਾਵਾਂਗੇ ਤਾਂ ਅਸੀਂ ਉਹਨਾਂ ਦਾ ਚੈਲੰਜ ਅਸੈਪਟ ਕਰਿਆ ਕਿ ਤੁਸੀਂ ਵੀ ਫਿਰ ਜ਼ੋਰ ਲਾ ਲਿਓ, ਇੱਧਰ ਅਸੀਂ ਵੀ ਖੜ੍ਹੇ ਹਾਂ, ਯੂਨੀਵਰਸਿਟੀ ਬੰਦ ਰਹੂਗੀ। ਤਾਂ ਕੱਲ੍ਹ ਫਿਰ ਆਪ ਹੀ ਸਾਡੇ ਕੋਲ ਆਉਂਦੇ ਆ ਕਿ ਅਸੀਂ ਯੂਨੀਵਰਸਿਟੀ ਬੰਦ ਕਰ ਦਿੰਦੇ ਆ ਤੇ ਇੱਥੇ ਛੁੱਟੀ ਅਨਾਉਂਸ ਕਰਤੀ ਉਹਨਾਂ ਤੋਂ। ਇੱਥੇ ਜਿੰਨੇ ਯੂਨੀਵਰਸਿਟੀ 'ਚ ਪੇਪਰ ਸੀਗੇ ਉਹ ਪੋਸਟਪੋਨ ਕਰਤੇ ਤੇ ਐਡਮਿਨ ਬਲਾਕ ਬੰਦ ਪਿਆ, ਇੱਥੇ ਦੁਕਾਨਾਂ ਬੰਦ ਪਈਆਂ, ਸਾਰੇ ਦਾ ਸਾਰਾ ਕੈਂਪਸ ਮਤਲਬ ਫੰਕਸ਼ਨਿੰਗ, ਵੀਸੀ ਆਫਿਸ ਚਾਹੇ ਹੋਰ ਵੀ ਆਫਿਸ ਆ, ਡੀਨ ਆਫਿਸ ਆ, ਸਾਰੇ ਆਫਿਸ ਬੰਦ ਪਏ ਆ। ਮਤਲਬ ਮੋਰਚੇ ਵੱਲੋਂ ਜੋ 26 ਨਵੰਬਰ ਨੂੰ ਯੂਨੀਵਰਸਿਟੀ ਬੰਦ ਦੀ ਕਾਲ ਦੀ ਅਪੀਲ ਸੀਗੀ, ਉਹ ਮੋਰਚੇ ਦੀ ਕਾਲ ਸਕਸੈਸਫੁਲ ਹੋਈ ਆ ਤੇ ਇਹ ਮੋਰਚੇ ਦੀ ਇੱਕ ਜਿੱਤ ਆ। ਪਰ ਮੋਰਚੇ ਮੂਹਰੇ ਇੱਕ ਵੱਡੀ ਲੜਾਈ ਖੜ੍ਹੀ ਹੋਈ ਆ ਕਿ ਜੋ ਆਪਣਾ ਇਲੈਕਸ਼ਨ ਸ਼ਡਿਊਲ ਜਾਰੀ ਕਰਾਉਣ ਲਈ ਲਗਾਤਾਰ ਕੇਂਦਰ ਸਰਕਾਰ ਦੇ ਉੱਪਰ ਪ੍ਰੈਸ਼ਰ ਆ ਤੇ ਉਹ ਵੀ ਜਿੱਤਾਂਗੇ। ਲਗਾਤਾਰ ਅਪਡੇਟਸ ਖਬਰਾਂ ਆ ਰਹੀਆਂ ਕਿ ਇੱਕ ਦੋ ਦਿਨਾਂ 'ਚ ਆਜੂ, ਸ਼ਾਇਦ ਬੀਜੇਪੀ ਦੇ ਲੀਡਰਾਂ ਦੇ ਬਿਆਨ ਆ ਰਹੇ ਆ। ਉਹ ਇੱਕ ਦੋ ਦਿਨਾਂ 'ਚ ਕੱਢਦੇ ਨੇ ਤਾਂ ਚੰਗੇ ਰਹਿਣਗੇ, ਜੇ ਨਹੀਂ ਕੱਢਦੇ ਤਾਂ ਅਸੀਂ ਲੰਬੀ ਲੜਾਈ ਲੜਨ ਨੂੰ ਵੀ ਤਿਆਰ ਆ। ਇਸ ਤੋਂ ਬਾਅਦ ਆਉਣ ਵਾਲੇ ਟਾਈਮ 'ਚ ਯੂਨੀਵਰਸਿਟੀ ਤੋਂ ਬਾਹਰ ਵੀ ਫਿਰ ਸੰਘਰਸ਼ ਹੋਣਗੇ। ਉਹ ਬਾਹਰ ਕਿਹੜੀ ਫਾਰਮ 'ਚ ਹੋਣਗੇ, ਬੀਜੇਪੀ ਸਰਕਾਰ, ਕੇਂਦਰ ਸਰਕਾਰ ਉਹਦੇ ਲਈ ਤਿਆਰ ਰਹੇ। ਮਤਲਬ ਪੰਜਾਬ ਨਾਲ ਪਹਿਲਾਂ ਵੀ ਉਹਨਾਂ ਨੇ ਪੰਗੇ ਲੈ ਕੇ ਦੇਖੇ ਆ, ਫਿਰ ਮੂੰਹ ਦੀ ਖਾਣੀ ਪੈਂਦੀ ਆ ਤੇ ਹੁਣ ਵੀ ਉਹ ਜਿਹੜੇ ਪੰਗੇ ਲੈ ਰਹੇ ਲਗਾਤਾਰ ਛੇੜਖਾਨੀਆਂ ਕਰ ਰਹੀਆਂ, ਉਹਨਾਂ ਨੂੰ ਪਿੱਛੇ ਹਟਣਾ ਚਾਹੀਦਾ, ਬਾਜ਼ ਆਉਣਾ ਚਾਹੀਦਾ। ਜੇ ਨਹੀਂ ਆਉਂਦੇ ਤਾਂ ਅਸੀਂ ਲੰਬੇ ਸੰਘਰਸ਼ ਲਈ ਵੀ ਤਿਆਰ ਹਾਂ, ਸੰਘਰਸ਼ ਨੂੰ ਹੋਰ ਤਿੱਖਾ ਕਰਨ ਲਈ ਵੀ ਤਿਆਰ ਹਾਂ। ਜਿੰਨਾ ਟਾਈਮ ਤੱਕ ਸੈਨੇਟ ਦੇ ਇਲੈਕਸ਼ਨ ਸ਼ਡਿਊਲ ਜਾਰੀ ਨਹੀਂ ਹੁੰਦਾ, ਮੋਰਚਾ ਚੱਲਦਾ ਰਹੂਗਾ ਤੇ ਉਹਨਾਂ ਦੀ ਮਰਜ਼ੀ ਆ ਮੋਰਚੇ ਨੂੰ ਕਿੰਨਾ ਲੰਬਾ ਟਾਈਮ ਤੱਕ ਚਲਾਉਣਾ।
ਅਗਲੀ ਰਣਨੀਤੀ ਕੀ ਹੈ? ਤੁਸੀਂ ਬੀਜੇਪੀ ਆਫਿਸ ਦਾ ਵੀ ਘਿਰਾਵ ਕਰਨ ਲੱਗੇ ਹੋ, ਹੁਣ ਅਗਲੀ ਰਣਨੀਤੀ ਤੁਹਾਡੀ?
ਹਾਂਜੀ, ਆਉਣ ਵਾਲੇ ਟਾਈਮ 'ਚ ਬੀਜੇਪੀ ਦਫ਼ਤਰ ਵੀ ਘੇਰੇ ਜਾਣਗੇ।
ਉਹਦੀ ਕੀ ਤਰੀਕ ਹੋਊ, ਕੀ ਰੂਪਰੇਖਾ ਹੋਊ, ਅੱਜ ਸ਼ਾਮ ਨੂੰ 5 ਵਜੇ ਪ੍ਰੈਸ ਕਾਨਫਰੰਸ ਆ। ਸਾਰੇ ਮੀਡੀਆ ਚੈਨਲਾਂ ਨੂੰ ਵੀ ਅਪੀਲ ਆ ਕਿ ਅੱਜ ਸ਼ਾਮ ਨੂੰ 5 ਵਜੇ ਪ੍ਰੈਸ ਕਾਨਫਰੰਸ ਆ, ਉਹਦੇ 'ਚ ਵੀ ਪਹੁੰਚੋ। ਉਹਦੇ 'ਚ ਅਗਲੀ ਕਾਲ ਦੀ ਵੀ ਅਨਾਉਂਸਮੈਂਟ ਕਰਾਂਗੇ ਤੇ ਹੋਰ ਆਉਣ ਵਾਲੇ ਦਿਨਾਂ 'ਚ ਮੋਰਚੇ ਦੀ ਕੀ ਰੂਪਰੇਖਾ ਰਹੂਗੀ ਤੇ ਹੁਣ ਤੱਕ ਦੇ ਪਿਛਲੇ ਅਪਡੇਟ ਸਾਰੇ ਪ੍ਰੈਸ ਕਾਨਫਰੰਸ 'ਚ ਦਿੱਤੇ ਜਾਣਗੇ। ਤਾਂ ਇਹੀ ਹੈ ਕਿ ਮੋਰਚਾ ਲਗਾਤਾਰ ਕਾਲਸ ਦੇ ਰਿਹਾ। ਪਿਛਲੀ 10 ਨਵੰਬਰ ਨੂੰ ਕਾਲ ਹੋਈ, ਉਹ ਬਹੁਤ ਵੱਡੀ ਇਤਿਹਾਸਕ ਕਾਲ ਹੋਈ। ਉਹ ਜੀ ਮਤਲਬ ਰੋਜ਼ ਨਹੀਂ ਹੁੰਦੀ, ਕਈ ਸਾਲਾਂ 'ਚ ਇੱਕ ਅੱਧੀ ਵਾਰ ਹੁੰਦੀ ਆ। ਯੂਨੀਵਰਸਿਟੀ 'ਚ ਮਿੱਟੀ ਤੋਂ ਨਿਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ, ਖਿੜਿਆ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਇਹ ਨਾਅਰੇ ਤੁਹਾਨੂੰ ਚੰਡੀਗੜ੍ਹ 'ਚ ਦਹਾਕਿਆਂ ਬਾਅਦ ਸੁਣਨ ਨੂੰ ਮਿਲੇ ਆ ਨਾ। ਤਾਂ ਸੈਂਟਰ ਸਰਕਾਰ ਡਰੀ ਹੋਈ ਹੈ ਕਿ ਗੱਲ ਸੈਨੇਟ ਤੋਂ ਬਾਅਦ ਕਿ ਯੂਨੀਵਰਸਿਟੀ ਚੰਡੀਗੜ੍ਹ ਤੇ ਨਾ ਆ ਜੇ। ਜਿਵੇਂ ਉਹਨਾਂ ਨੇ 131ਵੀਂ ਅਮੈਂਡਮੈਂਟ ਦਾ ਪਹਿਲਾਂ ਕਿਹਾ ਸੀ ਕਿ 131ਵੀਂ ਅਮੈਂਡਮੈਂਟ ਲਿਆ ਕੇ 240 ਆਰਟੀਕਲ 'ਚ ਪਾਵਾਂਗੇ ਇਹਨੂੰ, ਤਾਂ ਉਹਦੇ ਤੋਂ ਇੱਕ ਵਾਰ ਪਿੱਛੇ ਹਟੇ ਆ, ਉਹ ਹੋਲਡ ਤੇ ਲਾਈ ਆ ਤੇ ਪੰਜਾਬ ਦੀ ਗਰਮ ਹਵਾ, ਗਰਮ ਮਾਹੌਲ ਨੂੰ ਦੇਖਦੇ ਹੋਏ ਉਹ ਠੰਡੇ ਹੋਏ ਆ, ਪਰ ਇਧਰੋਂ ਅਸੀਂ ਗਰਮ ਹੀ ਰਹਾਂਗੇ, ਤਾਂ ਉਹ ਵੀ ਗਰਮ ਹੋਣ ਦੀ ਕੋਸ਼ਿਸ਼ ਨਾ ਕਰਨ।